DIG Bhullar ਦੀ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਸਰਕਾਰੀ ਆ ਤੇ ਭ੍ਰਿਸ਼ਟਾਚਾਰ ਬਿਲਕੁਲ ਖਤਮ ਹੋ ਗਿਆ।
ਦੇਖੋ, ਇੱਥੇ ਸਰਕਾਰ ਦਾ ਜੋ ਵਾਅਦਾ ਹੈ ਔਰ ਜੋ ਉਹ ਕਹਿੰਦੇ ਨੇ ਕਿ ਭ੍ਰਸ਼ਟਾਚਾਰ ਹੈ ਨਹੀਂ, ਉਹ ਸਬੂਤ ਇਸ ਤਰ੍ਹਾਂ ਨਿਕਲਦਾ ਹੈ ਕਿ ਉਹ ਝੂਠ ਬੋਲ ਰਹੇ ਨੇ। ਵੈਸੇ ਉਮੀਦ ਨਹੀਂ ਥੀ ਕਿ ਐਡੇ ਵੱਡੇ ਅਫਸਰ ਤੋਂ ਇਹ ਕੁਝ ਹੋਊਗਾ ਔਰ ਇੱਕ ਤਰਫ ਤੋਂ ਅੱਛਾ ਹੀ ਹੋਇਆ ਕਿ ਇਹ ਬਾਹਰ ਨਿਕਲਿਆ। ਮੈਂ ਆਸ ਰੱਖਦੀ ਹਾਂ ਕਿ ਇਹ ਇੱਕ ਦੂਜਿਆਂ ਨੂੰ ਵੀ ਇੱਕ ਲੈਸਨ ਹੋ ਜਾਏਗਾ, ਸਬਕ ਹੋ ਜਾਏਗਾ ਕਿ ਜਿਹੜਾ ਭ੍ਰਸ਼ਟਾਚਾਰ ਚੱਲ ਰਿਹਾ ਹੈ, ਉਹਨੂੰ ਥੋੜ੍ਹੇ ਜਿਹੇ ਡਰ ਦੇ ਨਾਲ ਕੰਮ ਤਾਂ ਕਰਨ।
ਤਰਨਤਾਰਨ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਾਰੀ ਪਾਰਟੀਆਂ ਆਪਦਾ ਆਪਦਾ ਦਾਅਵੇਦਾਰੀ ਕਰ ਰਹੀਆਂ ਨੇ ਵੀ ਅਸੀਂ ਜਿੱਤਾਂਗੇ।
ਇਹ ਤਾਂ ਹੱਕ ਹੈ। ਇਹ ਸਾਡਾ ਜਿਹੜਾ ਲੋਕਤੰਤਰ ਹੱਕ ਹੈ ਲੜਾਈ ਲੜਨ ਦਾ, ਪਾਰਟੀਆਂ ਦਾ, ਇੰਡੀਪੈਂਡੈਂਟ ਦਾ, ਔਰ ਇਹਦੇ ਵਿੱਚ ਹਰ ਇੱਕ ਪਾਰਟੀ ਆਪਣਾ ਪੂਰਾ ਜ਼ੋਰ ਲਾਉਂਦੀ ਹੈ। ਅੰਤ ਦੇ ਵਿੱਚ ਜਿਹਦਾ ਜ਼ਿਆਦਾ ਜ਼ੋਰ ਹੈ ਜਾਂ ਜਿਹਨੂੰ ਜ਼ਿਆਦਾ ਪਸੰਦ ਕਰਦੇ ਨੇ ਲੋਕ, ਉਹ ਫਿਰ ਜੇਤੂ ਹੋ ਕੇ ਆਉਂਦਾ ਹੈ।
ਕਿਸ ਤਰ੍ਹਾਂ ਦੇਖਦੇ ਹੋਗੇ, ਪਿਛਲੀ ਵਾਰੀ ਤਾਂ ਕਿਸਾਨ ਜਿਹੜੇ ਹੈ ਕਾਫੀ ਵਿਰੋਧ ਕਰ ਰਹੇ ਸੀ, ਇਸ ਵਾਰੀ ਇਸ ਤਰ੍ਹਾਂ ਦਾ ਕੁਛ?
ਕਾਫੀ ਨਹੀਂ, ਪੂਰਾ ਵਿਰੋਧ ਕੀਤਾ।
ਹਾਂਜੀ, ਹਾਂ।
ਥੋੜਾ ਵੀ ਨਹੀਂ। ਚਲੋ, ਉਹ ਉਹਨਾਂ ਦਾ ਹੱਕ ਸੀਗਾ, ਪਰ ਹੁਣ ਥੋੜਾ ਥੋੜਾ ਤਬਦੀਲੀ ਪਿੰਡਾਂ 'ਚ ਵੀ ਆ ਰਹੀ ਹੈ। ਉਹਨਾਂ ਨੂੰ ਦਿਖਾਇਆ ਜਾ ਰਿਹਾ ਹੈ ਔਰ ਕੀਤਾ ਵੀ BJP ਨੇ। ਹਰ ਇੱਕ ਜਦ ਹੜ੍ਹ ਆਏ, ਕੋਈ ਤਕਲੀਫ ਆਈ, ਹਰ ਇੱਕ ਚੀਜ਼ ਦੇ ਵਿੱਚ ਅਸੀਂ ਜਾ ਕੇ ਹਿੱਸਾ ਪਾਇਆ, ਦੁੱਖ ਤਕਲੀਫਾਂ ਸੁਣੀਆਂ। ਮੋਦੀ ਜੀ ਨੇ ਟੀਮਾਂ ਭੇਜੀਆਂ, ਮਿਨਿਸਟਰ ਭੇਜੇ ਕਿ ਅਸੀਂ ਜਿਨ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਹੜ੍ਹ ਦੇ ਵਿੱਚ ਇੰਨਾ ਦੁੱਖ ਆਇਆ, ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਉਹਦਾ ਦੁੱਖ ਘਟਾ ਸਕਦੇ ਹਾਂ। ਔਰ ਹੁਣ ਵੀ ਜਿਸ ਤਰ੍ਹਾਂ 36,000 ਕੁਛ, ਕਿੰਨੇ?
36,703।
36,703 ਜਿਹੜੇ ਘਰਾਂ ਦੇ ਵਿੱਚ, ਜਿਹੜੇ ਘਰ ਟੁੱਟ ਗਏ ਜਾਂ ਕੁਛ, ਜੋ ਇਹਨਾਂ ਦੇ ਮਿਨਿਸਟਰ ਆਏ ਸੀ ਔਰ ਮੈਂ ਵੀ ਆਪਣੇ ਹਲਕੇ 'ਚ ਨਾਲ ਗਈ ਸੀ, ਉਹ ਲਿਸਟਾਂ ਅਸੀਂ ਦਿੱਤੀਆਂ, ਉਹ ਉਹਨਾਂ ਦੇ ਪੈਸੇ ਮਨਜ਼ੂਰ ਹੋਏ ਨੇ। ਪੰਜਾਬ ਗਵਰਨਮੈਂਟ ਨੇ ਤਾਂ 14,000 ਹੀ ਕੁਛ ਕਿਹਾ ਸੀ। ਸੋ ਇਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਦੇ ਲਈ ਪੰਜਾਬ ਦੇ ਵਿੱਚ ਮੋਦੀ ਸਾਹਿਬ ਨੇ ਬਹੁਤ ਵੱਡਾ ਦਿਲ ਰੱਖਿਆ ਹੈ ਔਰ ਉਹਦਾ ਅਸਰ ਹੋ ਰਿਹਾ ਹੈ।
ਕਾਂਗਰਸ ਪਾਰਟੀ ਲਗਾਤਾਰ ਵੋਟ ਚੋਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਰਾਹੁਲ ਗਾਂਧੀ ਦੇ ਪਿੱਛੇ ਕੀਤਾ ਉਹਨਾਂ ਨੇ?
ਦੇਖੋ, ਉਹਨਾਂ ਦੇ ਵੀ ਕੁਝ ਸੂਬਿਆਂ 'ਚ ਉਹਨਾਂ ਦੀ ਪਾਰਟੀਆਂ ਆਈਆਂ ਨੇ, ਕਾਂਗਰਸ ਪਾਰਟੀ ਆਈ ਹੈ, ਉੱਥੇ ਪਤਾ ਨਹੀਂ ਵੋਟ ਚੋਰੀ ਹੋਈ ਹੈ ਕਿ ਨਹੀਂ, ਪਰ ਇਹ ਗੱਲ ਹੈਗੀ ਹੈ ਜੇ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬੋਡੀ ਹੈ।
ਐਡਾ ਵੱਡਾ, ਮੇਰੇ ਖਿਆਲ 'ਚ ਦੁਨੀਆ 'ਚ ਸਭ ਤੋਂ ਵੱਡਾ ਡੈਮੋਕ੍ਰੈਟਿਕ ਸਿਸਟਮ ਹੈਗਾ, ਲੋਕਤੰਤਰ ਦਾ ਸਿਸਟਮ ਹੈਗਾ। ਇਹਨਾਂ ਨੂੰ ਉਸ ਸਿਸਟਮ ਦੇ ਵਿੱਚ ਦੇਖੋ ਕੁਛ ਨਾ ਕੁਛ ਹੋ ਜਾਂਦਾ, ਪਰ ਇਹਨਾਂ ਨੂੰ ਜੋ ਇਹਨਾਂ ਦੀ ਸ਼ੰਕਾ ਥੀ, ਇਲੈਕਸ਼ਨ ਕਮਿਸ਼ਨ ਨੂੰ ਲਿਖਤ ਦੇ ਵਿੱਚ ਐਫੀਡੇਵਿਟ ਦੇ ਕੇ ਦੇਣਾ ਚਾਹੀਦਾ ਕਿ ਉਹਦੇ ਉੱਤੇ ਪੂਰੀ ਕਾਰਵਾਈ ਹੋਏ। ਇਹ ਲੋਕਾਂ ਨੂੰ ਗੁੰਮਰਾਹ ਕਰਨਾ, ਅਨਰੈਸਟ ਪੈਦਾ ਕਰਨਾ, ਇਹ ਅੱਛੀ ਗੱਲ ਨਹੀਂ ਹੈ।